ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਜੀਤ, ਅੱਜ ਲੈ ਕੇ ਆਇਆ ਇੱਕ ਹੋਰ ਵੀਡੀਓ। ਆਪਾਂ ਤੁਹਾਨੂੰ ਦਿਖਾਉਂਦੇ ਆ H8023 model ਦੇ ਵਿੱਚ ਆਪਾਂ ਨਵੇਂ ਮਾਡਲ ਲਾਂਚ ਕੀਤੇ ਸੀਗੇ, ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖਿਆ ਹੋਣਾਗਾ। ਜਿਹੜਾ ਆਪਾਂ ਹੁਣ ਟਾਈਮ ਦੇ ਵਿੱਚ ਨਟ ਸਿਸਟਮ ਐਡ ਕਰ ਦਿੱਤਾ। ਕੁਛ ਏਰੀਆ ਦੇ ਵਿੱਚ, ਬਾਹਰਲੇ ਸਟੇਟਾਂ ਦੇ ਵਿੱਚ ਭਰਾਵਾਂ ਦਾ ਸਾਨੂੰ ਕਾਫੀ ਜ਼ਿਆਦਾ ਡਿਮਾਂਡ ਸੀ ਕਿ ਸਾਨੂੰ ਨਟ ਸਿਸਟਮ ਵਾਲੇ cultivator ਬਣਾ ਕੇ ਦਿਓ। ਸੋ ਅਸੀਂ ਆਪਣੇ ਡਿਜ਼ਾਈਨ ਦੇ ਵਿੱਚ, ਆਪਣੇ ਫਰਮੇ ਦੇ ਵਿੱਚ ਇਹ ਡਿਜ਼ਾਈਨ ਕੀਤੇ ਹੈਗੇ। ਇਹਦੇ ਵਿੱਚ ਹੁਣ ਸ਼ੁਰੂ ਕਰਦੇ ਆਪਾਂ, ਸ਼ਾਰਟ ਦੇ ਵਿੱਚ ਸਮਝਾਉਣਾ ਮੈਂ। ਮੇਨਲੀ ਜਿਹੜਾ ਆਪਾਂ ਪਾਈਪ ਲਾਇਆ 80 mm ਦਾ ਲਾਇਆ। ਜ਼ਿਆਦਾਤਰ ਜਿਹੜੇ ਸਟੈਂਡਰਡ ਮਾਡਲਾਂ ਵਿੱਚ ਆਪਾਂ ਨਾਰਮਲ ਮਾਡਲ ਚਲਾਉਂਦੇ ਹੈਗੇ ਹੈਵੀ ਡਿਊਟੀ ਦੇ ਵਿੱਚ। ਔਰ ਜਿਹੜੀ ਟਾਈਨ ਹੈ ਇਹਦੀ ਹੈਵੀ ਡਿਊਟੀ ਆਪਾਂ ਲਾਈ ਹੈਗੀ, ਇਹ ਆਪਾਂ ਲਾਈ ਹੈਗੀ 2.5 ਇੰਚ ਬਾਈ 1 ਇੰਚ ਹੈਵੀ। ਜਿਹੜਾ ਇਹਦਾ ਵੈਂਡ ਆਪਾਂ ਜ਼ਿਆਦਾ ਸੀ ਨਹੀਂ ਕੀਤਾ ਗਾ, ਆਪਣੇ ਅਨੁਸਾਰ ਹੀ ਕੀਤਾ ਗਾ, ਜਿਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਆ। ਉਹਦੇ ਨਾਲ ਕੀ ਹੁੰਦਾ, ਬੈਨੀਫਿਟ ਮਿਲਦਾ ਆਪਾਂ ਨੂੰ, ਨਾਲੇ ਤਾਂ ਕੰਫਰਟੇਬਲ ਰਹਿੰਦਾ ਟਰੈਕਟਰ, ਜ਼ਿਆਦਾ ਜ਼ੋਰ ਨਹੀਂ ਲੱਗਦਾ ਗਾ ਇਹ ਡਿਜ਼ਾਈਨ ਦੇ ਵਿੱਚ, ਜਿਵੇਂ ਕਿਹਾ ਸਾਡਾ ਨਾਰਮਲ ਡਿਜ਼ਾਈਨ ਹੈਗਾ। ਪਲੱਸ ਨਾਲ ਇਹਦੇ ਵਿੱਚ ਨਟ ਸਿਸਟਮ ਵੀ ਆ ਗਿਆ, ਜਿਨ੍ਹਾਂ ਭਰਾਵਾਂ ਦੀ ਰਿਕੁਆਇਰਮੈਂਟ ਸੀ। ਜ਼ਿਆਦਾ ਦਰਖਤਾਂ ਵਾਲੇ ਏਰੀਏ ਸੀਗੇ, ਜਿਵੇਂ ਹੁਸ਼ਿਆਰਪੁਰ ਏਰੀਏ, ਨਵਾਂਸ਼ਹਿਰ ਏਰੀਏ, ਕੁਛ ਇੱਦਾਂ ਦੇ ਏਰੀਏ ਸੀਗੇ, ਗੁਰਦਾਸਪੁਰ ਏਰੀਆ ਹੈ ਨਾ, ਜਿੱਥੇ ਸਪਰਿੰਗ ਵਾਲਾ ਜ਼ਿਆਦਾ ਚੱਲਦੇ ਹੈਗੇ, ਜਾਂ ਅਨੰਦਪੁਰ ਸਾਹਿਬ ਰੋਪੜ ਸਾਈਡ 'ਤੇ, ਤੋਂ ਉੱਥੇ ਜ਼ਿਆਦਾ ਵਧੀਆ ਨੇਗੇ। ਬਾਕੀ ਹੋਰ ਆਪਣੇ ਬਾਹਰ ਸਟੇਟਾਂ ਦੇ ਵਿੱਚ ਆਂਧਰਾ, ਤੇਲੰਗਾਨਾ ਜਾਂ ਹੋਰ MP ਦੇ ਵਿੱਚ ਜਿੱਥੇ ਜ਼ਿਆਦਾ ਜ਼ਮੀਨਾਂ ਕਾਲਡੀਆਂ ਨੇਗੀਆਂ, ਉੱਥੇ ਜ਼ਿਆਦਾ ਬੈਟਰ ਆ ਗਈ ਹੈ ਨਾ। ਵੈਸੇ ਦਿੱਕਤ ਉਹਨਾਂ ਵਿੱਚ ਵੀ ਨਹੀਂ ਆਉਂਦੀ, ਕਮਾਣੀ ਦੇ ਹੁੰਦੇ ਨੇਗੇ ਛੇਤੀ ਕੋਈ। ਸੋ ਚਲੋ ਆਪਾਂ ਹੁਣ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਇਹਦੇ ਬਾਰੇ ਮੈਂ ਦੱਸ ਦਾਂਗਾ। ਇਹਦੇ ਵਿੱਚ ਆਪਾਂ ਉੱਪਰ ਫਰੰਟ ਦੇ ਐਂਗਲ ਦੇ ਵਿੱਚ ਟਾਈਨ ਨੂੰ ਪਾਇਆਗਾ, ਦੋ ਨਟ ਪਾਇਆਗੇ, 4 ਸੂਤ ਦਾ ਤੇ ਇੱਕ 3.5 ਸੂਤ ਦਾ। 17 ਨੰਬਰ ਦਾ ਨਟ ਆ, ਉਹ ਡੈਮੇਜ ਹੋ ਜਾਊਗਾ ਤੇ ਟਾਈਨ ਵਿੰਗੀ ਨਹੀਂ ਹੋਊਗੀ, ਪਿੱਛੇ ਚੜ੍ਹ ਜਾਣੀ ਹੈਗੀ। ਪਲੱਸ ਇਹਦੀ ਜਿਹੜੀ ਹਿੱਚ ਲਾਈ ਆਪਾਂ ਗਈ, ਨੇੜਾ ਦਿਖਾ ਦਿਓ, ਇਹ 10 mm ਲਾਈ ਆ ਗਈ। ਮੈਂ ਅਕਸਰ ਵੀਡੀਓ 'ਚ ਦੱਸਦਾ ਹੁੰਦਾ ਗਾ, ਸ਼ੁਰੂ ਤੋਂ ਹੀ ਅਸੀਂ 10 mm ਯੂਜ਼ ਕਰਦੇ ਹਾਂ, ਮੋਸਟਲੀ ਸਾਰੇ ਕਿਤੇ 8 mm ਯੂਜ਼ ਹੁੰਦੀਆਂ ਨੇਗੀਆਂ। ਹਾਰਸ ਲੁੱਕ ਦੇ ਵਿੱਚ ਆਪਾਂ ਬਣਾਇਆ ਹੈਗਾ, ਠੀਕ ਹੈ ਜੀ। ਵਿੱਚ ਜਾਲੀ ਦਾ ਡਿਜ਼ਾਈਨ ਆਪਾਂ ਸ਼ੁਰੂ ਤੋਂ ਹੀ ਆਪਾਂ ਲਾ ਰਹੇ ਆਂਗੇ, ਠੀਕ ਹੈ ਜੀ। ਸੋਹਣੀ ਲੁੱਕ ਦਿੰਦੇ ਆ ਚੀਜ਼ ਨਾਲ। ਫਰੰਟ ਤੇ ਨੱਕੇ ਆਪਾਂ ਇਹਦੇ Rotavator ਟਾਈਪ ਲਾਇਆ ਹੈਗੇ, ਨਾਲ ਕਿੱਲੀਆਂ ਹੋਣਗੀਆਂ। ਮਤਲਬ ਕਿ ਜ਼ਿਆਦਾ ਵਜਨ ਹੋਣ ਕਰਕੇ ਜਾਂ ਭਾਰੇ ਜ਼ਿਆਦਾ ਹੋਣ ਕਰਕੇ ਰੋਡ ਦੇ ਵਿੱਚ ਦਿੱਕਤ ਆ ਜਾਂਦੀ ਸੀ, ਉਹ ਆਪਾਂ ਸਾਰੇ ਮੋਟਰਾਂ 'ਚ ਹੀ ਹੁਣ ਇਹ ਚੀਜ਼ ਯੂਜ਼ ਕਰਦੇ ਆਂਗੇ। ਜਿਹੜਾ ਫਾਲਾ ਯੂਜ਼ ਕਰਦੇ ਹਾਂ ਆਪਣਾ ਆਪ ਦਾ ਸਪੈਸ਼ਲ ਬਣਿਆ ਹੋਇਆ ਹੈਗਾ, weight ਦੇ ਵਿੱਚ ਵੀ ਜ਼ਿਆਦਾ ਹੈਗਾ। ਮੰਨ ਲਓ ਨਾਰਮਲੀ ਤੁਸੀਂ ਦੋ ਸੈੱਟ ਇਹਦੇ ਮੁਕਾਬਲੇ ਉਡਾ ਦੋਗੇ, ਘਸਾ ਦੋਗੇ, ਇਹ ਇੱਕ ਸੈੱਟ ਚੱਲਣਾ ਗਾ। ਇਹਦੀ ਇੰਨੀ ਵਧੀਆ ਕੁਆਲਿਟੀ ਹੈਗੀ। ਪਿਓਰ ਕਮਾਣੀ ਦੇ ਵਿੱਚ ਬਣਿਆ ਫਾਲਾ ਆਪਣਾ ਇਹ। ਸ਼ੇਪ ਇੱਦਾਂ ਦੀ ਆ, ਜੇ ਇਕੱਲੇ ਫਾਲੇ ਵੀ ਤੁਸੀਂ ਆਪਣੇ ਕਲਟੀਵੇਟਰਾਂ ਦਾ ਲਾ ਲਓਗੇ, ਤੁਹਾਡੇ ਉਹ cultivator ਵੀ ਪਹਿਲਾਂ ਨਾਲੋਂ ਕੰਫਰਟੇਬਲ ਹੋ ਜਾਣਗੇ, ਠੀਕ ਹੈ ਜੀ। ਤੇ ਮੈਂ 13 cultivator ਨੇ, ਇਹਨਾਂ ਦੇ weight ਦੀ ਗੱਲ ਕਰਾਂ ਤਾਂ 380 ਦੇ ਕਰੀਬ ਇਹਦਾ weight ਹੈਗਾ 13 ਕਲਟੀਵੇਟਰਾਂ ਦਾ। ਨਾਲ ਹੀ 11 cultivator ਆ ਗਏ, ਸੇਮ ਟੂ ਸੇਮ ਡਿਜ਼ਾਈਨ ਦੇ ਵਿੱਚ ਆ ਗਏ। ਇਹ 855 ਲਈ ਬਣੇ ਹੈਗੇ, ਉਹ ਸੋਨਾਲੀਕਾ 60 ਲਈ ਬਣੇ ਸੀਗੇ। ਇਹਦੇ ਵਿੱਚ ਵੀ 80 80 ਦਾ ਬਾਲਾ ਲਾਇਆ। ਇਸ ਤੋਂ ਭਾਰੀ ਲਵਾਉਣਾ, ਹਲਕਾ ਲਵਾਉਣਾ, weight ਘਟਾਉਣਾ, ਤੁਸੀਂ ਆਪਦੀ ਮਰਜ਼ੀ ਨਾਲ ਘਟਾ ਸਕਦੇ ਹੋ। ਜਿਵੇਂ ਇਹਦੇ ਵਿੱਚ ਟਾਈਨ 1 ਇੰਚੀ ਮੋਟੀ ਲਾਈ ਆਪਾਂ, ਤੁਸੀਂ ਘੱਟ ਵੀ ਕਰਾ ਸਕਦੇ ਹੋ। ਸੇਮ ਹੀ ਆ ਵੀ ਨਾ ਟੁੱਟ ਜਾਣਾ ਗਾ। ਨਾਲ ਪਿੱਛੇ ਕੁੰਡੇ ਦਿੱਤੇ ਸਾਗੇ ਵਾਲੇ ਤੇ ਬੈਕ ਤੇ ਹੁੱਕ ਵੀ ਦਿੱਤੀ ਹੈਗੀ। ਫਰੰਟ ਤੇ ਨੱਕੇ ਲਾਇਆ Rotavator ਵਾਲੇ, ਸੇਮ ਹੀ 10 mm ਦੀ ਆਪਾਂ ਹਿੱਚ ਲਾਈ ਹੈਗੀ, ਹੈਵੀ ਡਿਊਟੀ। ਇਹ ਹੈਵੀ ਡਿਊਟੀ ਮਾਡਲ ਆ, ਇੱਕ ਲਾਈਟ ਡਿਊਟੀ ਆਪਣਾ ਮਾਡਲ ਆਉਂਦਾ ਗਾ। ਬਾਕੀ ਜਾਣਕਾਰੀ ਹੋਰ ਤਰ੍ਹਾਂ ਦੀ ਤੁਹਾਨੂੰ ਚਾਹੀਦੀ ਕਿਸੇ ਵੀ ਤਰ੍ਹਾਂ ਦੀ, ਨੰਬਰ ਸਕਰੀਨ ਤੇ ਚੱਲ ਰਿਹਾ, ਕਾਲ ਕਰ ਲਿਓ।
ਆਪਾਂ ਗੱਲ ਕਰੀਏ ਜੇ ਕਲਟੀਵੇਟਰਾਂ ਦੇ ਵਿੱਚ ਤਾਂ ਸਾਡਾ ਪੁਰਾਣਾ ਨਾਮ ਹੈਗਾ 1955 ਤੋਂ ਮਾਹਰ ਅਸੀਂ ਕਲਟੀਵੇਟਰਾਂ ਦੇ ਵਿੱਚ ਸਾਡਾ ਨਾਮ ਜਿਹੜਾ ਬਣਿਆ ਸੀਗਾ। ਸਾਡੀਆਂ ਦੋ ਪੀੜ੍ਹੀਆਂ ਦਾ ਤਕਰੀਬਨ ਉਹਨਾਂ ਨੇ ਹਲ ਹੀ ਬਣਾਏ ਨੇ ਆਪਣੇ, ਹੁਣ ਤੀਜੀ ਪੀੜ੍ਹੀ ਹੈਗੀ। ਇਹਨੇ ਸਾਰੇ ਇੰਪਲੀਮੈਂਟਸ ਹੀ ਆਪਣੇ ਬਣਾ ਰਹੇ ਹੈਗੇ ਹੁਣ ਅਸੀਂ। ਔਰ ਜਿਹੜੇ ਵੀ ਇੰਪਲੀਮੈਂਟਸ ਬਣਾਉਂਦੇ ਆ, ਚੰਗੀ ਤਹਿ ਤੱਕ ਜਾਂਦੇ ਹਾਂ ਅਸੀਂ ਚੀਜ਼ ਦੀ, ਹੋਰਾਂ ਨਾਲੋਂ ਵੱਖਰੀ ਹੁੰਦੀ ਹੈਗੀ, ਕੰਫਰਟ ਹੁੰਦੀ ਆ, ਤੇਲ ਘੱਟ ਖਾਊਗੀ ਅਤੇ ਬਾਕੀਆਂ ਨਾਲੋਂ ਤੁਸੀਂ ਜ਼ਿਆਦਾ ਚਲਾਓ। ਐਕਸਪੋਜ਼ ਕਰੋ ਤਵੀਆਂ ਤੁਸੀਂ 16 18 ਲੈਣ ਆਓਗੇ ਤਾਂ ਤੁਹਾਨੂੰ 20 ਰਿਕਮੈਂਡ ਕਰਾਂਗੇ ਆਪਾਂ। ਜੇ ਤੁਸੀਂ Cultivator 11 ਲੈਣ ਆਓਗੇ ਤਾਂ ਤੁਹਾਨੂੰ ਅਸੀਂ 13 ਰਿਕਮੈਂਡ ਕਰਾਂਗੇ। ਠੀਕ ਹੈ ਜੀ। ਕਿਵੇਂ ਲੱਗਦਾ ਕੰਮ ਆਪਣਾ, ਕਿਵੇਂ ਲੱਗੇ Cultivator, ਕਮੈਂਟ ਸੈਕਸ਼ਨ ਸਾਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਜੁੜੇ ਰਹੋ। ਧੰਨਵਾਦ।